ਜ਼ਿਲ੍ਹਾ ਮੋਹਾਲੀ ਦੇ ਘੜੂਆਂ ਕਾਨੂੰਗੋ ਦੇ ਖੇਤਰ ਦੇ ਅਧੀਨ ਪੈਂਦੇ ਤਕਰੀਬਨ ਪੈਂਤੀ ਪਿੰਡਾਂ ਬਾਰੇ ਇੱਕ ਗੱਲ ਸਾਹਮਣੇ ਆਈ ਕਿ ਇਹਨਾਂ ਪੈਂਤੀ ਪਿੰਡਾਂ ਨੂੰ ਜੋ ਹੈ ਕਿ ropar ਜ਼ਿਲ੍ਹੇ ਦੇ ਨਾਲ ਜੋੜ ਦਿੱਤਾ ਜਾਏਗਾ ਤੇ ਇਸ ਜ਼ਿਲ੍ਹੇ ਦੇ ਨਾਲੋਂ ਉਹਨਾਂ ਨੂੰ ਤੋੜ ਦਿੱਤਾ ਜਾਏਗਾ। ਤੇ ਇਸ ਤੋਂ ਬਾਅਦ ਇਹਨਾਂ ਪਿੰਡਾਂ ਦੇ ਲੋਕਾਂ ਨੇ ਤੇ ਜੋ ਬਾਰ ਐਸੋਸੀਏਸ਼ਨ ਵੱਲੋਂ ਤਿੰਨ ਦਿਨ ਤੱਕ ਧਰਨਾ ਜੋ kharar ਐਸਡੀਐਮ ਦਫ਼ਤਰ ਦੇ ਅੱਗੇ ਲਗਾ ਦਿੱਤਾ ਗਿਆ ਤੇ ਇਹਨਾਂ ਲੋਕਾਂ ਨੇ ਇਸ ਗੱਲ ਦਾ ਵਿਰੋਧ ਕੀਤਾ ਕਿ ਇਹਨਾਂ ਪਿੰਡਾਂ ਨੂੰ ਜੋ ਮੋਹਾਲੀ ਜ਼ਿਲ੍ਹੇ ਨਾਲੋਂ ਤੋੜ ਕੇ ਜੋ ropar ਜ਼ਿਲ੍ਹੇ ਦੇ ਵਿੱਚ ਨਾ ਪਾਇਆ ਜਾਵੇ, ਕਿਉਂਕਿ ਲੋਕਾਂ ਦਾ ਇੱਕ ਵੱਡਾ ਖਦਸ਼ਾ ਸੀ ਕਿ ਇਸ ਕਰਨ ਦੇ ਨਾਲ ਜੋ ਇਸ ਇਲਾਕੇ ਦੀਆਂ ਜ਼ਮੀਨਾਂ ਨੇ ਉਹਨਾਂ ਦਾ ਜੋ ਰੇਟ ਹੈ, ਜੋ ਭਾਅ ਹੈ, ਉਹ ਹੇਠਾਂ ਡਿੱਗ ਜਾਏਗਾ, ਕਿਉਂਕਿ ਮੋਹਾਲੀ ਜ਼ਿਲ੍ਹੇ ਦੇ ਵਿੱਚ ਰੀਅਲ ਅਸਟੇਟ ਦਾ ਕਾਰੋਬਾਰ ਚੰਗਾ ਹੈ ਤੇ ਜੇਕਰ ਜ਼ਮੀਨ ਕੋਈ ਕਿਸਾਨ ਵੇਚਦਾ ਹੈ ਕਿਸੇ ਕਾਰਨ ਤਾਂ ਉਸ ਨੂੰ ਜ਼ਮੀਨ ਦਾ ਚੰਗਾ ਮੁੱਲ ਮਿਲ ਜਾਂਦਾ। ਲੇਕਿਨ ਇਸ ਕਦਮ ਦੇ ਨਾਲ ਜੇਕਰ ropar ਜ਼ਿਲ੍ਹੇ ਦੇ ਵਿੱਚ ਇਹ ਪਿੰਡ ਚਲੇ ਜਾਣਗੇ ਤਾਂ ਜ਼ਮੀਨਾਂ ਦਾ ਜੋ ਰੇਟ ਹੈ ਉਹ ਵੀ ਹੇਠਾਂ ਡਿੱਗ ਜਾਏਗਾ ਤੇ ਉਹਨਾਂ ਨੂੰ ਜੋ ਘਾਟਾ ਵੱਡਾ ਪਏਗਾ। ਤੇ ਦੂਜਾ ਉਹਨਾਂ ਦਾ ਇਹ ਖਦਸ਼ਾ ਸੀ ਕਿ ਜੇਕਰ ਇਹ ਹੁੰਦਾ ਏ ਤਾਂ ਉਹਨਾਂ ਨੂੰ ਮੋਹਾਲੀ ਜ਼ਿਲ੍ਹੇ ਦੇ ਵਿੱਚ ਜੋ ਕੰਮ ਪੈਂਦੇ ਨੇ ਤੇ ਨਾਲ ਹੀ kharar ਤਹਿਸੀਲ ਦੇ ਵਿੱਚ ਜੋ ਕੰਮ ਪੈਂਦੇ ਨੇ ਉਹ ਸਾਰੇ ਉਹਨਾਂ ਨੂੰ ਕੁਝ ਕਿਲੋਮੀਟਰ ਜਾਣ ਦੀ ਬਜਾਏ ਕਈ ਕਈ ਕਿਲੋਮੀਟਰ ਦੂਰ ਜਾ ਕੇ ਕਰਵਾਉਣੇ ਪੈਣਗੇ। ਤਾਂ ਇਸ ਗੱਲੋਂ ਉਹਨਾਂ ਦਾ ਇਹ ਵਿਰੋਧ ਚੱਲ ਰਿਹਾ ਸੀ ਤੇ ਧਰਨਾ ਤਿੰਨ ਦਿਨ ਤੱਕ ਚੱਲਿਆ। ਤੇ ਜੋ ਇਹ ਪਿੰਡਾਂ ਦੇ ਲੋਕ ਨੇ ਤੇ ਪਿੰਡ ਦੇ ਸਰਪੰਚ ਨੇ ਉਹ ਕੀ ਕਹਿ ਰਹੇ ਨੇ ਇਸ ਬਾਰੇ ਆਓ ਸੁਣਦੇ ਹਾਂ।
ਗੱਲ ਇਹ ਹੈ, ਭੁੱਖ ਹੜਤਾਲ ਤਾਂ ਇਹ ਹੈ ਕਿ ਜਿਹੜਾ ਸਰਕਾਰ ਫੈਸਲਾ ਲੈਣ ਜਾ ਰਹੀ ਹੈ ਉਹ ਸਾਡੇ ਬੱਚਿਆਂ ਦੇ ਭਵਿੱਖ ਵਾਸਤੇ ਬਹੁਤ ਹੀ ਖਤਰਨਾਕ ਹੈ ਕਿ ਸਾਨੂੰ ਜਿਹੜਾ ਇੱਥੋਂ kharar ਸਾਡੀ ਜਿਹੜੀ ਤਹਿਸੀਲ ਹੈ ਉਹਦੇ ਨਾਲੋਂ ਤੋੜ ਕੇ ਮੋਹਾਲੀ district ਨਾਲੋਂ ਸਾਨੂੰ ropar ਨਾਲ ਜੋੜਨ ਜਾ ਰਹੀ ਹੈ, ਜਿਹੜਾ ਸਾਨੂੰ ਤਕਰੀਬਨ ਇੱਕ ਪਾਸੇ ਤੋਂ ਪੰਤਾਲੀ ਕਿਲੋਮੀਟਰ ਦਾ ਸਫ਼ਰ ਪੈਂਦਾ। ਸੋ ਅਸੀਂ ਜਿਹੜਾ ਹੈਗਾ, ਅਸੀਂ ਜੇ ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਇਹ ਕੰਮ ਨਹੀਂ ਕਰ ਸਕਦੇ ਤਾਂ ਲੱਖ ਲਾਹਨਤ ਸਾਨੂੰ ਇੱਥੇ ਇਸ ਸਮੇਂ ਤੇ ਰਹਿਣਾ ਪਊ।
ਮਰਨਾ ਵੀ ਪਊਗਾ ਹਾਜ਼ਰ।
ਸਾਡਾ ਧਰਨਾ ਅੱਜ ਤੀਜੇ ਦਿਨ ਦੇ ਵਿੱਚ ਐਂਟਰ ਹੋਇਆ। ਕੱਲ ਵੀ ਅਸੀਂ ਬੱਸ ਸਟੈਂਡ ਤੇ ਜਾ ਕੇ ਜਿਹੜੀ ਰੋਡ ਬਲੌਕ ਕੀਤੀ ਸੀ, ਸਾਡੇ ਨਾਲ ਵਪਾਰਕ ਜਥੇਬੰਦੀਆਂ ਸੀਗੀਆਂ, ਕਿਸਾਨ ਜਥੇਬੰਦੀਆਂ ਸੀ, ਪੋਲੀਟੀਕਲ ਪਾਰਟੀ ਸੀਗੀਆਂ। ਅੱਜ ਮੁੜ ਤੋਂ ਕੱਲ ਸਾਡੇ ਕੋਲੇ ਨਾਇਬ ਸਾਹਿਬ ਨੇ ਆ ਕੇ ਕਿਹਾ ਸੀ ਕਿ ਤੁਸੀਂ ਸਾਨੂੰ ਆਪਣੀ ਰਿਪਰੈਜ਼ੈਂਟੇਸ਼ਨ ਦਿਓ, ਅਸੀਂ ਤੁਹਾਨੂੰ ਕੱਲ੍ਹ ਨੂੰ ਗਿਆਰਾਂ ਵਜੇ ਤੱਕ ਜਿਹੜਾ ਕੰਕਰੀਟ ਤੇ ਸੋਲਿਡ ਜਿਹੜੀ ਗੱਲ ਹੈ ਉਹ ਆ ਕੇ ਦੱਸਦੇ ਹੋ ਜਾਓਗੇ। ਬਟ ਅਸੀਂ ਅੱਜ ਸਵੇਰ ਦੇ ਬੈਠੇ ਹਾਂ, ਐਸਡੀਐਮ ਸਾਹਿਬ ਜਾਂ ਉਹਨਾਂ ਦੇ ਕਿਸੇ ਨੁਮਾਇੰਦੇ ਨੇ ਆ ਕੇ ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਬਸ ਸਾਨੂੰ ਇੱਕ ਗੱਲ ਦੱਸੀ ਗਈ ਕਿ ਐਮਐਲਏ ਚਮਕੌਰ ਸਾਹਿਬ ਡਾਕਟਰ ਚਰਨਜੀਤ ਸਿੰਘ, ਉਹਨਾਂ ਨੇ ਇੱਕ ਵੀਡੀਓ ਭੇਜੀ ਹੈ ਅਤੇ ਇੱਕ ਸਟੇਟਮੈਂਟ ਭੇਜੀ ਹੈ ਵੀ ਅਸੀਂ ਇਹੋ ਜਿਹਾ ਕੋਈ ਵੀ ਕਦਮ ਪੈਂਤੀ ਪਿੰਡਾਂ ਨੂੰ ਮੋਹਾਲੀ ਜ਼ਿਲ੍ਹੇ ਤੋਂ ਤੋੜ ਕੇ ropar 'ਚ ਪਾਉਣ ਵਾਲਾ ਨਹੀਂ ਕਰਾਂਗੇ। ਤਾਂ ਸਾਡੀ ਉਹਨਾਂ ਨੂੰ ਇੱਕ ਹੀ ਰਿਕੁਐਸਟ ਸੀ ਕਿ ਜੇ ਉਹ ਐਡੀ ਬੜੀ ਗੱਲ ਉੱਥੇ ਬੈਠ ਕੇ ਕਹਿ ਰਹੇ ਹੈ ਤਾਂ ਉਹ ਇੱਥੇ ਸਾਰੀ ਜਥੇਬੰਦੀਆਂ ਦੇ ਸਾਹਮਣੇ ਆਣ, ਆ ਕੇ ਐਲਾਨ ਕਰਨ। ਅਸੀਂ ਵੀ ਉਹਨਾਂ ਦੀ ਗੱਲ ਤੇ ਵਿਸ਼ਵਾਸ ਕਰਦੇ ਹੋਏ ਅੱਗੇ ਦਾ ਜਿਹੜਾ ਉਪਰਾਲਾ ਹੈ ਉਹ ਕਰਦੇ ਹੋਵਾਂਗੇ।
ਇਸ ਤੋਂ ਬਾਅਦ ਜਦੋਂ ਇਹ ਧਰਨਾ ਜਾਰੀ ਸੀ ਤਾਂ ਸ਼੍ਰੀ ਚਮਕੌਰ ਸਾਹਿਬ ਤੋਂ ਜੋ ਵਿਧਾਇਕ ਨੇ ਡਾਕਟਰ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਖਾਸ ਤੌਰ ਤੇ ਪਹੁੰਚ ਕੇ ਐਸਡੀਐਮ ਦਫ਼ਤਰ ਦੇ ਵਿੱਚ ਇਹ ਗੱਲ ਸਾਫ਼ ਕੀਤੀ ਹੈ ਕਿ ਜੋ ਇਹ ਗੱਲ ਚੱਲ ਰਹੀ ਹੈ ਕਿ ਪੈਂਤੀ ਪਿੰਡਾਂ ਨੂੰ roopnagar ਯਾਨੀ ਕਿ ropar ਜ਼ਿਲ੍ਹੇ ਦੇ ਵਿੱਚ ਜੋੜ ਦਿੱਤਾ ਜਾਏਗਾ, ਤਾਂ ਉਹਨਾਂ ਇਸ ਗੱਲ ਨੂੰ ਕੋਰੀ ਅਫਵਾਹ ਦੱਸਿਆ। ਉਹਨਾਂ ਕਿਹਾ ਹੈ ਕਿ ਨਾ ਤਾਂ ਉਹਨਾਂ ਦੇ ਧਿਆਨ ਦੇ ਵਿੱਚ ਹੈ ਕਿ ਇਹ ਹੋਣ ਜਾ ਰਿਹਾ ਜਾਂ ਇਹ ਹੋਏਗਾ ਕਿ ਇਹ ਪੈਂਤੀ ਪਿੰਡ ropar ਦੇ ਨਾਲ ਜੋੜ ਦਿੱਤੇ ਜਾਣਗੇ, ਜਾਂ ਐਸਡੀਐਮ ਦਫ਼ਤਰ ਜੋ ਐਸਡੀਐਮ ਨੇ ਉਹਨਾਂ ਨੂੰ ਵੀ ਇਸ ਗੱਲ ਦਾ ਕੋਈ ਵੀ ਪਤਾ ਨਹੀਂ ਹੈ ਕਿ ਇਸ ਤਰ੍ਹਾਂ ਹੋਣ ਜਾ ਰਿਹਾ। ਤਾਂ ਉਹਨਾਂ ਦੱਸਿਆ ਹੈ ਕਿ ਪਹਿਲਾਂ ਵੀ ਇਸ ਕਿਸਮ ਦੀਆਂ ਅਫਵਾਹਾਂ ਨੇ ਜੋ ਉੱਡ ਚੁੱਕੀਆਂ ਨੇ, ਤਾਂ ਹੁਣ ਵੀ ਜੋ ਇਹ ਅਫਵਾਹ ਸ਼ਰਾਰਤੀ ਲੋਕਾਂ ਵੱਲੋਂ ਉਡਾਈ ਜਾ ਰਹੀ ਹੈ, ਤਾਂ ਉਹਨਾਂ ਇਹ ਭਰੋਸਾ ਦਿੱਤਾ ਹੈ ਕਿ ਉਹ ਆਪਣੇ ਲੋਕਾਂ ਦੇ ਨਾਲ ਖੜੇ ਨੇ ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾ ਕੇ ਵਿਧਾਨ ਸਭਾ ਦੀਆਂ ਪੌੜੀਆਂ ਚੜਾਇਆ ਹੈ। ਤਾਂ ਉਹਨਾਂ ਕਿਹਾ ਹੈ ਕਿ ਇਸ ਤਰ੍ਹਾਂ ਨਹੀਂ ਹੋਏਗਾ ਤੇ ਉਹਨਾਂ ਭਰੋਸਾ ਦਿੱਤਾ। ਤਾਂ ਇਸ ਤੋਂ ਬਾਅਦ ਇਹ ਧਰਨਾ ਖਤਮ ਹੋਇਆ ਤੇ ਡਾਕਟਰ ਚਰਨਜੀਤ ਸਿੰਘ ਚੰਨੀ ਨੇ ਇਸ ਮੌਕੇ ਕੀ ਕਿਹਾ, ਉਹ ਵੀ ਸੁਣਦੇ ਹਾਂ।
ਮਸਲਾ ਇਹ ਸੀ ਕਿ ਕੁਝ ਜਿਹੜੇ ਪੈਂਤੀ ਛੱਤੀ ਪਿੰਡ ਆ ਘਰੂਆਂ ਕਾਨੂੰਗੋਈ ਦੇ, ਉਹ ਇੱਕ ਅਫਵਾਹ ਸੀ ਕਿ ਉਹ district ropar ਚ ਪਾਏ ਜਾ ਰਹੇ ਆ। ਪਰ ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਿੰਦਾ ਵੀ ਅਫਵਾਹ ਹੈ, ਕਿਉਂਕਿ ਕੋਈ ਇਨਫੋਰਮੇਸ਼ਨ ਨਹੀਂ ਹੈ ਨਾ ਸਾਡੇ ਐਸਡੀਐਮ ਮੈਡਮ ਨੂੰ, even deputy commissioner doesn't know about this, ਤੇ ਨਾ ਹੀ ਮੈਨੂੰ ਕੋਈ ਇਨਫੋਰਮੇਸ਼ਨ ਹੈ। ਸੋ ਇਹ ਇੱਕ ਅਫਵਾਹ ਹੈ। ਦੂਸਰੀ ਗੱਲ ਹੈ, ਕਿਉਂਕਿ ਇਹ ਮੇਰੇ ਹਲਕੇ 'ਚ ਪੈਂਦੇ ਆ, ਸੋ ਮੇਰਾ ਫਰਜ਼ ਵੀ ਬਣਦਾ ਔਰ ਮੈਂ ਡਟ ਕੇ ਇਹ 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 ਤੁਹਾਡੇ ਸਾਹਮਣੇ ਕਹਿੰਦਾ ਵੀ ਅਸੀਂ ਇਹ ਪੈਣ ਨਹੀਂ ਦੇਵਾਂਗੇ।
ਸਰ ਜਿਵੇਂ
ਪੈਂਤੀ ਦੇ ਪੈਂਤੀ ਪਿੰਡ ਜਿਹੜੇ ਆ, ਇਹ ਮੋਹਾਲੀ 'ਚ ਹੀ ਰਹਿਣਗੇ ਔਰ ਮੈਂ ਡਟ ਕੇ ਆਪਣੇ ਲੋਕਾਂ ਨਾਲ ਖੜ੍ਹਾ ਜਿਨ੍ਹਾਂ ਨੇ ਮੈਨੂੰ ਵੋਟਾਂ ਪਾਈਆਂ।